ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰ ਵਾਲਿਓ, ਬਾਬਾ ਬੰਦਾ ਸਿੰਘ ਬਹਾਦਰ ਜੀ ਦੀ ਗੱਲ ਕਰਨ ਲੱਗੇ ਹਾਂ ਕਿ ਕਿਵੇਂ ਉਹਨਾਂ ਨੇ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਦਾ ਬਦਲਾ ਲਿਆ, ਕਿਵੇਂ ਸਮਾਣੇ, ਸੰਢੋਰੇ ਔਰ ਚੱਪੜ ਚਿੜੀ ਨੂੰ ਤਹਿਸ ਨਹਿਸ ਕਰ ਦਿੱਤਾ, ਸਰਹੰਦ ਦੀ ਇੱਟ ਨਾਲ ਇੱਟ ਖੜਕਾ ਦਿੱਤੀ। ਉਹ ਸੂਰਵੀਰ ਯੋਧੇ ਦਾ ਜਨਮ ਸੋਲਾਂ ਅਕਤੂਬਰ ਸੋਲਾਂ ਸੌ ਸੱਤਰ ਈਸਵੀ ਨੂੰ ਜੰਮੂ ਦੀ ਰਿਆਸਤ ਪਿੰਡ ਰਜੌਰੀ ਦੇ ਵਿੱਚ ਹੋਇਆ ਹੈ। ਸੋ ਪਿਤਾ ਦਾ ਨਾਮ ਇਹਨਾਂ ਦਾ ਰਾਮਦੇਵ ਜੀ, ਜੋ ਕਿ ਇੱਕ ਰਾਜਪੂਤ ਘਰਾਣੇ ਨਾਲ ਸੰਬੰਧ ਰੱਖਦੇ ਸੀ। ਸੋ ਪਿਤਾ ਨੇ ਬਚਪਨ ਦੇ ਵਿੱਚ ਇਹਨਾਂ ਦਾ ਨਾਮ ਲਛਮਣ ਦਾਸ ਰੱਖਿਆ। ਲਛਮਣ ਦਾਸ ਨੂੰ ਬਚਪਨ ਦੇ ਵਿੱਚ ਘੋੜਸਵਾਰੀ, ਤੀਰ ਅੰਦਾਜ਼ੀ, ਸ਼ਸਤਰ ਵਿੱਦਿਆ ਔਰ ਸ਼ਿਕਾਰ ਖੇਡਣ ਦਾ ਕਹਿੰਦੇ ਬੜਾ ਜ਼ਿਆਦਾ ਸ਼ੌਂਕ ਸੀ। ਲਛਮਣ ਦਾਸ ਬਚਪਨ ਦੇ ਵਿੱਚ ਇੱਕ ਦਿਨ ਜੰਗਲ ਦੇ ਵਿੱਚ ਗਏ। ਜੰਗਲ ਦੇ ਵਿੱਚ ਇੱਕ ਹਿਰਨੀ ਦਾ ਸ਼ਿਕਾਰ ਕਰ ਦਿੱਤਾ। ਉਹ ਹਿਰਨੀ ਕਹਿੰਦੇ ਬਹੁਤ ਗਰਭਵਤੀ ਸੀ। ਜਦੋਂ ਹਿਰਨੀ ਦਾ ਸ਼ਿਕਾਰ ਕਰ ਦਿੱਤਾ, ਉਸ ਦੇ ਪੇਟ ਦੇ ਵਿੱਚੋਂ ਉਸ ਦੇ ਬੱਚੇ ਤੜਫ ਤੜਫ ਕੇ ਮਰ ਗਏ। ਇਹ ਦੇਖਦਿਆਂ ਸਾਰ ਲਛਮਣ ਦਾਸ ਬੈਰਾਗੀ ਹੋ ਗਿਆ। ਮਨ ਦੇ ਵਿੱਚ ਬੜਾ ਤਰਸ ਆਇਆ ਔਰ ਇਸ ਗੱਲ ਤੇ ਅਫਸੋਸ ਹੋਇਆ ਕਿ ਇਸ ਹਿਰਨੀ ਦਾ ਸ਼ਿਕਾਰ ਮੈਂ ਕਿਉਂ ਕੀਤਾ। ਔਰ ਕਹਿੰਦੇ ਇਹ ਦੇਖਦਿਆਂ ਸਾਰ ਮਨ ਦੇ ਵਿੱਚ ਮਹਿਸੂਸ ਕੀਤਾ ਔਰ ਦੁਨਿਆਵੀ ਤੌਰ ਤੇ ਉਹਨਾਂ ਨੇ ਸਾਰਾ ਕੁਝ ਛੱਡ ਦਿੱਤਾ। ਬੱਚਿਆਂ ਨੂੰ ਮਰਦੇ ਤੜਫਦੇ ਦੇਖ ਕੇ ਲਛਮਣ ਦਾਸ ਬੈਰਾਗੀ ਹੋ ਗਿਆ ਔਰ ਦੁਨਿਆਵੀ ਤੌਰ ਤੇ ਇਸ ਦੁਨੀਆ ਨੂੰ ਤਿਆਗ ਕਰਨ ਦੀ ਮਨ ਦੇ ਵਿੱਚ ਸੋਚੀ ਔਰ ਸਭ ਕੁਝ ਦੁਨੀਆ ਦਾ ਛੱਡਣ ਬਾਰੇ ਇੱਕ ਸਾਧ ਬਣ ਕੇ ਕਹਿੰਦੇ ਸਭ ਤੋਂ ਪਹਿਲਾਂ ਉਹ ਸਾਧਾਂ ਦੀ ਸੰਗਤ ਕਰਨ ਲੱਗ ਗਏ। ਸਾਧਾਂ ਕੋਲ ਰਹਿ ਕੇ, ਉਹ ਸਾਧਾਂ ਦੇ ਕੋਲ ਜਾ ਕੇ ਉਹਨਾਂ ਨੇ ਰਹਿਣਾ ਸ਼ੁਰੂ ਕਰ ਦਿੱਤਾ। ਸਭ ਤੋਂ ਪਹਿਲੇ ਉਸਤਾਦ ਉਹਨਾਂ ਦੇ ਜਾਨਕੀ ਦਾਸ ਦੇ ਕੋਲ ਜਾ ਕੇ ਰਹਿਣ ਲੱਗ ਗਏ। ਜਾਨਕੀ ਦਾਸ ਦੀ ਸੰਗਤ ਕੀਤੀ। ਜਾਨਕੀ ਦਾਸ ਨੇ ਉਹਨਾਂ ਦਾ ਨਾਮ ਲਛਮਣ ਦਾਸ ਤੋਂ ਮਾਧੋ ਦਾਸ ਬੈਰਾਗੀ ਰੱਖ ਦਿੱਤਾ। ਉੱਥੇ ਵੀ ਬਹੁਤਾ ਸਮਾਂ ਲਛਮਣ ਦਾਸ, ਮਾਧੋ ਦਾਸ ਬੈਰਾਗੀ ਜੀ ਟਿਕ ਨਹੀਂ ਸਕੇ ਔਰ ਉਹਨਾਂ ਨੇ ਦੂਸਰੇ ਨੰਬਰ ਵਾਲੇ ਉਸਤਾਦ ਧਾਰਨ ਕਰ ਲਏ, ਜਿਨ੍ਹਾਂ ਦਾ ਨਾਂ ਸੀ ਰਾਮਦਾਸ। ਰਾਮਦਾਸ ਕੋਲੇ ਬਾਹਲਾ ਸਮਾਂ ਨਹੀਂ ਟਿਕ ਸਕੇ, ਮਨ ਉਹਨਾਂ ਦਾ ਨਹੀਂ ਟਿਕਿਆ, ਤਾਂ ਉਹ ਕਹਿੰਦੇ ਦੱਖਣ ਵੱਲ ਨੂੰ ਚਲੇ ਗਏ। ਦੱਖਣ ਵੱਲ ਦੇ ਵਿੱਚ ਉੱਥੇ ਉਸਤਾਦ ਉਹਨਾਂ ਨੂੰ ਮਿਲਿਆ ਇੱਕ ਔਘੜਨਾਥ ਜੋਗੀ। ਔਘੜਨਾਥ ਜੋਗੀ ਕਹਿੰਦੇ ਬੜਾ ਰਿੱਧੀਆਂ ਸਿੱਧੀਆਂ ਦੇ ਵਿੱਚ ਪਰਪੱਕ ਸੀ, ਤਖਤੇ ਪਲਟਾ ਦਿੰਦਾ ਸੀ। ਸੋ ਲੋਕਾਂ ਨੂੰ ਇਸ ਕਰਕੇ ਉਹਨੇ ਆਪਣੇ ਮਗਰ ਲਾਇਆ ਹੋਇਆ ਸੀ ਕਿ ਮੈਂ ਬਹੁਤ ਵੱਡਾ ਪਹੁੰਚਿਆ ਹੋਇਆ ਸਾਧੂ ਹਾਂ। ਤਾਂ ਬਾਬਾ ਬੰਦਾ ਸਿੰਘ ਬਹਾਦਰ ਨੇ ਉਹਨਾਂ ਦੀ ਜਾ ਕੇ ਸੰਗਤ ਕੀਤੀ। ਉਹਨਾਂ ਨੇ ਗੋਦਾਵਰੀ ਦੇ ਕੰਢੇ ਨਾਂਦੇੜ ਦੇ ਵਿੱਚ ਗੋਦਾਵਰੀ ਦੇ ਕੰਢੇ ਤੇ ਜਾ ਕੇ ਇੱਕ ਡੇਰਾ ਲਾ ਲਿਆ। ਕੁਝ ਸਮੇਂ ਬਾਅਦ ਹੀ ਕਹਿੰਦੇ ਔਘੜਨਾਥ ਦੀ ਮੌਤ ਹੋ ਜਾਂਦੀ ਹੈ ਔਰ ਆਪਣਾ ਜੋ ਵੀ ਗੱਦੀ ਦਾ ਵਾਰਸ, ਜ਼ਿੰਮੇਵਾਰੀ ਜਿਹੜੀ ਉਸ ਡੇਰੇ ਦੀ ਸੀ ਜਿਹੜੀ, ਉਹ ਸਾਰੀ ਦੀ ਸਾਰੀ ਉਹ, ਉਹ ਮਾਧੋ ਦਾਸ ਬੈਰਾਗੀ ਨੂੰ ਦੇ ਦਿੰਦੇ ਨੇ। ਔਰ ਉਸੇ ਤਰ੍ਹਾਂ ਜਿਸ ਤਰ੍ਹਾਂ ਔਘੜਨਾਥ ਲੋਕਾਂ ਨੂੰ ਡਰਾ ਧਮਕਾ ਕੇ ਆਪਣੇ ਮਗਰ ਲਾ ਰਿਹਾ ਹੈ, ਉਸੇ ਤਰ੍ਹਾਂ ਹੀ ਇਹ ਸਿੱਕਾ ਮਾਧੋ ਦਾਸ ਬੈਰਾਗੀ ਨੇ ਵੀ ਚਲਾਉਣਾ ਸ਼ੁਰੂ ਕਰ ਦਿੱਤਾ। ਤੇ ਇੱਧਰ ਔਰੰਗਜ਼ੇਬ ਦੀ ਮੌਤ ਤੋਂ ਬਾਅਦ ਉਹਨਾਂ ਦੇ ਪੁੱਤਰ ਸ਼ਾਹ ਆਲਮ, ਜੋ ਕਿ ਆਪਣੀ ਲੜਾਈ ਆਪਣੇ ਗੱਦੀ ਦੇ ਕਰਕੇ ਬਹੁਤ ਜ਼ਿਆਦਾ ਉਹਨਾਂ ਦੇ ਵਿੱਚ ਲੜਾਈ ਕਲੇਸ਼ ਚੱਲ ਰਿਹਾ ਸੀ, ਸੋ ਇਸ ਦੀ ਸੁਲ੍ਹਾ ਕਹਿੰਦੇ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਨੇ ਕਰਵਾਈ ਸੀ। ਸ਼ਾਹ ਆਲਮ ਬਹਾਦਰ ਦੇ ਨਾਲ ਗੁਰੂ ਗੋਬਿੰਦ ਸਿੰਘ ਜੀ ਦਾ ਬਹੁਤ ਸਨੇਹ ਸੀ, ਪਿਆਰ ਸੀ। ਸ਼ਾਹ ਆਲਮ ਬਹਾਦਰ ਨੂੰ ਗੁਰੂ ਗੋਬਿੰਦ ਸਿੰਘ ਜੀ ਨੇ ਇੱਕ ਵਾਰ ਕਿਹਾ ਕਿ ਜਿਹੜੇ ਲੋਕ ਅਤਿਆਚਾਰ ਕਰ ਰਹੇ ਆ ਉਹਨਾਂ ਨੂੰ ਸਜ਼ਾਵਾਂ ਦਿੱਤੀਆਂ ਜਾਣ, ਲੇਕਿਨ ਇਸ ਗੱਲ ਦਾ ਇਕਰਾਰ ਤਾਂ ਸ਼ਾਹ ਆਲਮ ਬਹਾਦਰ ਨੇ ਕਰ ਦਿੱਤਾ, ਕਰਾਰ ਕਰ ਦਿੱਤਾ, ਲੇਕਿਨ ਭਰਾ ਕਾਮ ਬਖਸ਼ ਦੇ ਕਹਿਣ ਤੇ ਉਹ ਮੁੱਕਰ ਗਿਆ। ਸਲਾਹਕਾਰ ਮੌਲਵੀਆਂ ਦੇ ਕਹਿਣ ਤੇ ਸ਼ਾਹ ਬਹਾਦਰ ਗ-, ਇਸ ਗੱਲ ਤੋਂ ਮੁੱਕਰ ਗਿਆ ਔਰ ਉਹਨੇ ਗੁਰੂ ਗੋਬਿੰਦ ਸਿੰਘ ਜੀ ਨੂੰ ਮਨਾ ਕਰ ਦਿੱਤਾ। ਗੁਰੂ ਗੋਬਿੰਦ ਸਿੰਘ ਜੀ ਦੱਖਣ ਵੱਲ ਨੂੰ ਚਲੇ ਗਏ। ਦੱਖਣ ਦੇ ਵਿੱਚ ਜਾ ਕੇ ਦੇਖਿਆ ਕਿ ਗੁਰੂ ਸਾਹਿਬ ਜੀ ਨੇ, ਕਿਉਂਕਿ ਗੁਰੂ ਨਾਨਕ ਸਾਹਿਬ ਦਾ ਜੀਵਨ ਪੜ੍ਹਦੇ ਹਾਂ ਔਰ ਗੁਰੂ ਸਾਹਿਬਾਨਾਂ ਦੇ ਜੀਵਨ ਪੜ੍ਹਦੇ ਹਾਂ, ਤਾਂ ਗੁਰੂ ਸਾਹਿਬ ਜੀ ਜਿਹੜੇ ਲੋਕਾਂ ਨੂੰ ਗੁੰਮਰਾਹ ਕਰ ਰਹੇ ਆ, ਲੋਕਾਂ ਨੂੰ ਠੱਗ ਰਹੇ ਆ, ਲੋਕਾਂ ਨੂੰ ਕੁਰਾਹੇ ਪਾ ਰਹੇ ਆ, ਗੁਰੂ ਸਾਹਿਬ ਜੀ ਨੇ ਉਹਨਾਂ ਨੂੰ ਸਮਝਾਉਣ ਦੇ ਲਈ ਇਹ ਪ੍ਰਚਾਰ ਫੇਰੀਆਂ ਸ਼ੁਰੂ ਕੀਤੀਆਂ ਸੀ। ਦੱਖਣ ਦੇ ਵਿੱਚ ਗੁਰੂ ਗੋਬਿੰਦ ਸਿੰਘ ਜੀ ਗਏ, ਜਾ ਕੇ ਦੇਖਿਆ ਕਿ ਕਿਵੇਂ ਮਾਧੋ ਦਾਸ ਬਿਰਾਗੀ ਔਘੜਨਾਥ ਦੀ ਗੱਦੀ ਤੇ ਗੋਦਾਵਰੀ ਦੇ ਕੰਢੇ ਤੇ ਆਪਣਾ ਡੇਰਾ ਜਮਾਈ ਬੈਠਾ ਹੈ, ਕਿਵੇਂ ਲੋਕਾਂ ਨੂੰ ਝੂਠ ਮਾਰ ਕੇ ਕਿ ਮੈਂ ਬਹੁਤ ਵੱਡਾ ਸ਼ਕਤੀਸ਼ਾਲੀ ਹਾਂ, ਕਿਵੇਂ ਡਰਾ ਧਮਕਾ ਕੇ ਆਪਣੇ ਮਗਰ ਲਾਈ ਬੈਠਾ ਹੈ। ਗੁਰੂ ਸਾਹਿਬ ਜੀ ਉਸ ਦੇ ਡੇਰੇ ਚਲੇ ਗਏ। ਡੇਰੇ ਦੇ ਵਿੱਚ ਜਾ ਕੇ ਦੇਖਿਆ ਕਿ ਮਾਧੋ ਦਾਸ ਬਿਰਾਗੀ ਉੱਥੇ ਡੇਰੇ ਦੇ ਵਿੱਚ ਨਹੀਂ ਹੈ। ਗੁਰੂ ਸਾਹਿਬ ਜੀ ਉਸੇ ਪਲੰਘ ਤੇ ਬੈਠ ਗਏ ਜਿਸ ਪਲੰਘ ਤੇ ਮਾਧੋ ਦਾਸ ਬਿਰਾਗੀ ਬੈਠਿਆ ਕਰਦਾ ਸੀ। ਔਰ ਚੇਲੇ ਵੇਖ ਕੇ ਹੈਰਾਨ ਰਹਿ ਗਏ ਕਿ ਇਸ ਪਲੰਘ ਤੇ ਬੈਠਣ ਦਾ ਅੱਜ ਤੱਕ ਕਿਸੇ ਨੇ ਹੀਆ ਨਹੀਂ ਕੀਤਾ, ਇਹ ਕੌਣ ਨੇ? ਉਹਨਾਂ ਨੇ ਬੜਾ ਮਨਾ, ਮਨਾ ਕੀਤਾ ਇਸ ਗੱਲ ਦਾ ਕਿ ਇਸ ਪਲੰਘ ਤੇ ਸਿਰਫ ਮਾਧੋ ਦਾਸ ਬਿਰਾਗੀ ਹੀ ਉਹ ਸਾਧੂ ਹੀ ਬੈਠ ਸਕਦੇ ਆ, ਉਹਦੇ ਤੋਂ ਬਿਨਾਂ ਇਸ ਪਲੰਘ ਤੇ ਹੋਰ ਕਿਸੇ ਨੂੰ ਬੈਠਣ ਦੀ ਆਗਿਆ ਇਜਾਜ਼ਤ ਨਹੀਂ। ਲੇਕਿਨ ਸਿੰਘਾਂ ਦੇ ਜੋਸ਼ ਅੱਗੇ, ਸਿੰਘਾਂ ਦੇ ਜ਼ੋਰ ਅੱਗੇ ਉਸ ਮਾਧੋ ਦਾਸ ਦੇ ਬੈਰਾਗੀਆਂ ਦੀ ਇੱਕ ਨਾ ਚੱਲੀ। ਤਾਂ ਗੁਰੂ ਗੋਬਿੰਦ ਸਿੰਘ ਜੀ ਉਸ ਪਲੰਘ ਤੇ ਬੈਠ ਗਏ ਨੇ ਔਰ ਮਾਧੋ ਦਾਸ ਬੈਰਾਗੀ ਨੂੰ ਸੱਦਾ ਭੇਜਿਆ ਗਿਆ। ਮਾਧੋ ਦਾਸ ਬੈਰਾਗੀ ਗੁਰੂ ਗੋਬਿੰਦ ਸਿੰਘ ਜੀ ਨੂੰ ਡੇਰੇ ਦੇ ਵਿੱਚ ਆ ਕੇ ਮਿਲੇ ਔਰ ਸਵਾਲ ਕੀਤਾ ਕਿ ਕੌਣ ਹੋ ਤੁਸੀਂ, ਇਸ ਪਲੰਘ ਤੇ ਬੈਠਣ ਵਾਲੇ, ਇਸ ਮੇਰੀ ਗੱਦੀ ਤੇ ਬੈਠਣ ਵਾਲੇ ਕੌਣ ਹੋ ਤੁਸੀਂ? ਤਾਂ ਉਸ ਵਕਤ ਗੁਰੂ ਗੋਬਿੰਦ ਸਿੰਘ ਨੇ ਕਿਹਾ ਕਿ ਕੌਣ ਆ, ਤੂੰ ਆਪਣੇ ਮਨ ਦੇ ਵਿੱਚ ਸੋਚ।
ਤਾਂ ਉਸ ਵਕਤ ਮਾਧੋ ਦਾਸ ਬੈਰਾਗੀ ਨੇ ਕਹਿੰਦੇ ਜਦੋਂ ਆਪਣੇ ਮਨ ਦੇ ਵਿੱਚ ਸੋਚਿਆ ਨਾ, ਤੇ ਮਨ ਖਿੱਚਿਆ ਗਿਆ ਔਰ ਮਨ ਦੇ ਵਿੱਚ ਧਿਆਨ ਧਰਿਆ ਔਰ ਅੰਦਰੋਂ ਆਵਾਜ਼ ਆਈ, ਗੁਰੂ ਗੋਬਿੰਦ ਸਿੰਘ। ਗੁਰੂ ਗੋਬਿੰਦ ਸਿੰਘ ਨੇ ਕਿਹਾ, ਹਾਂ, ਮੈਂ ਤੈਨੂੰ ਸਮਝਾਉਣ ਵਾਸਤੇ ਆਇਆ ਹਾਂ, ਮੈਂ ਤੈਨੂੰ ਬੰਦਾ ਬਣਾਉਣ ਵਾਸਤੇ ਆਇਆ ਹਾਂ। ਤੂੰ ਲੋਕਾਂ ਨੂੰ ਗੁੰਮਰਾਹ ਕਰ ਰਿਹਾ ਹੈ, ਲੋਕਾਂ ਨੂੰ ਗਲਤ ਕੁਰਾਹੇ ਪਾ ਰਿਹਾ ਹੈ, ਇੱਕ ਡੇਰਾ ਖੋਲ੍ਹ ਕੇ ਲੋਕਾਂ ਦੇ ਵਿੱਚ ਵਹਿਮ ਭਰਮ ਫੈਲਾ ਰਿਹਾ ਹੈ। ਤਾਂ ਗੁਰੂ ਗੋਬਿੰਦ ਸਿੰਘ ਜੀ ਦੇ ਇਹ ਬਚਨ ਸੁਣ ਕੇ ਮਾਧੋ ਦਾਸ ਬੈਰਾਗੀ ਨੇ ਇੱਕ ਬਚਨ ਅੱਗੇ ਕੀਤਾ ਕਿ ਗੁਰੂ ਸਾਹਿਬ ਜੀ, ਮੈਂ ਤੁਹਾਡਾ ਹੀ ਬੰਦਾ ਹਾਂ, ਮੈਂ ਤੇਰਾ ਬੰਦਾ ਹਾਂ। ਤਾਂ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਨੇ ਨਾਂਦੇੜ ਦੀ ਧਰਤੀ ਤੇ ਉੱਥੇ ਖੰਡੇ ਬਾਟੇ ਕੀ ਪੌਲ ਛਕਾਈ, ਖੰਡੇ ਬਾਟੇ ਕੀ ਪੌਲ ਛਕਾਈ, ਮਾਧੋ ਦਾਸ ਬੈਰਾਗੀ ਨੂੰ ਅੰਮ੍ਰਿਤ ਛਕਾਇਆ ਔਰ ਨਾਲ ਦੇ ਜਿੰਨੇ ਇਹਦੇ ਸੰਗਤ ਕਰਨ ਵਾਲੇ ਸੀ ਉਹਨਾਂ ਨੂੰ ਵੀ ਅੰਮ੍ਰਿਤ ਛਕਾਇਆ ਔਰ ਇੱਕ ਖਾਲਸੇ ਦਾ ਖਿਤਾਬ ਦੇ ਕੇ ਬਹਾਦਰ ਦਾ ਖਿਤਾਬ ਦਿੱਤਾ ਗੁਰੂ ਸਾਹਿਬ ਜੀ ਨੇ। ਔਰ ਅੰਮ੍ਰਿਤ ਛਕਾ ਕੇ ਖਾਲਸੇ ਦਾ ਖਿਤਾਬ ਦੇ ਕੇ ਗੁਰੂ ਗੋਬਿੰਦ ਸਿੰਘ ਜੀ ਨੇ ਬਾਬਾ ਬੰਦਾ ਸਿੰਘ ਬਹਾਦਰ ਨੂੰ ਪੰਜਾਬ ਵੱਲ ਨੂੰ ਤੋਰ ਦਿੱਤਾ। ਨਾਲ ਸੀ ਪੰਜ ਸਿੰਘ, ਨਾਮੀ ਸਿੰਘ, ਜਿਨ੍ਹਾਂ ਦੇ ਨਾਂ ਸੀ ਵਿਨੋਦ ਸਿੰਘ, ਭਗਵੰਤ ਸਿੰਘ, ਕੋਇਰ ਸਿੰਘ, ਕਾਹਨ ਸਿੰਘ ਤੇ ਬਾਜ ਸਿੰਘ। ਇਸ ਤੋਂ ਇਲਾਵਾ ਕਹਿੰਦੇ ਹੋਰ ਵੀ ਸਿੰਘ ਸੀ ਔਰ ਨਾਲ ਪੰਜ ਤੀਰ ਦੇ ਕੇ ਗੁਰੂ ਗੋਬਿੰਦ ਸਿੰਘ ਜੀ ਨੇ ਦੱਖਣ ਤੋਂ ਇੱਧਰ ਪੰਜਾਬ ਵੱਲ ਨੂੰ ਸਾਰਾ ਵਾਕਿਆ ਪਹਿਲਾਂ ਉਸ ਵਕਤ ਅੰਮ੍ਰਿਤ ਛਕਾਉਣ ਤੋਂ ਪਹਿਲਾਂ ਮਾਧੋ ਦਾਸ ਬੈਰਾਗੀ ਨੂੰ ਦੱਸ ਦਿੱਤਾ ਸੀ ਕਿ ਕਿਵੇਂ ਸਾਹਿਬਜ਼ਾਦਿਆਂ ਨੂੰ ਸ਼ਹੀਦ ਕੀਤਾ ਗਿਆ, ਵਜ਼ੀਰ ਖਾਂ ਕਿਵੇਂ ਪੰਜਾਬ ਦੇ ਵਿੱਚ ਅਤਿਆਚਾਰ ਕਮਾ ਰਿਹਾ ਹੈ, ਕਿਵੇਂ ਉਹ ਲੋਕਾਂ ਨੂੰ ਈਨ ਧੱਕੇ ਦੇ ਨਾਲ ਮਨਾ ਰਿਹਾ ਹੈ। ਇਹ ਸਾਰਾ ਵਾਕਿਆ ਸੁਣਦਿਆਂ ਸਾਰ ਹੀ ਬਾਬਾ ਬੰਦਾ ਸਿੰਘ ਬਹਾਦਰ ਦੇ ਮਨ ਦੇ ਵਿੱਚ ਇੱਕ ਜੋਸ਼ ਪੈਦਾ ਹੋ ਗਿਆ, ਬਦਲੇ ਦੀ ਭਾਵਨਾ ਜਾਗੀ ਔਰ ਇਹ ਬਦਲੇ ਦੀ ਭਾਵਨਾ ਲੈ ਕੇ ਬਾਬਾ ਬੰਦਾ ਸਿੰਘ ਬਹਾਦਰ ਜੀ ਇੱਧਰ ਪੰਜਾਬ ਵੱਲ ਨੂੰ ਉਹਨਾਂ ਨੇ ਕੂਚ ਕਰ ਦਿੱਤਾ। ਹਨੇਰੀਆਂ ਹਵਾਵਾਂ ਝੱਲਦਿਆਂ ਹੋਇਆਂ ਔਰ ਕਠਿਨਾਈ ਰਸਤਿਆਂ ਨੂੰ ਚੀਰਦਿਆਂ ਹੋਇਆਂ, ਪਾਰ ਕਰਦਿਆਂ ਹੋਇਆਂ ਕਹਿੰਦੇ ਬਾਬਾ ਬੰਦਾ ਸਿੰਘ ਬਹਾਦਰ ਜੀ ਪੰਜਾਬ ਵੱਲ ਨੂੰ ਆ ਰਹੇ ਨੇ। ਲੇਕਿਨ ਰਸਤੇ ਦੇ ਵਿੱਚ ਹੀ ਦਿੱਲੀ ਦੇ ਨੇੜੇ ਪਹੁੰਚੇ ਬਾਬਾ ਬੰਦਾ ਸਿੰਘ ਬਹਾਦਰ ਜੀ, ਤਾਂ ਉੱਥੇ ਉਹਨਾਂ ਨੂੰ ਇੱਕ ਸੁਨੇਹਾ ਮਿਲ ਗਿਆ। ਸੁਨੇਹਾ ਕੀ ਮਿਲਿਆ ਸੀ ਕਿ ਉਹਨਾਂ ਨੂੰ ਦੱਖਣ ਦੇ ਵਿੱਚ ਵਜ਼ੀਰ ਖਾਨ ਦੇ ਭੇਜੇ ਹੋਏ ਪਠਾਨਾਂ ਨੇ ਗੁਰੂ ਸਾਹਿਬ ਜੀ ਨੂੰ ਖੰਜਰ ਮਾਰ ਦਿੱਤਾ ਸੀ। ਉਹ ਖੰਜਰ ਇੰਨਾ ਜ਼ਿਆਦਾ ਡੂੰਘਾ ਸੀ ਜਿਹਦੇ ਕਰਕੇ ਗੁਰੂ ਸਾਹਿਬ ਜੀ ਦਾ ਜ਼ਖਮ ਬਹੁਤ ਵੱਡਾ ਸੀ, ਜ਼ਖਮ ਛੇਤੀ ਠੀਕ ਨਹੀਂ ਸੀ ਹੋ ਸਕਦਾ। ਇਸ ਕਰਕੇ ਗੁਰੂ ਗੋਬਿੰਦ ਸਿੰਘ ਜੀ ਬਾਬਾ ਬੰਦਾ ਸਿੰਘ ਬਹਾਦਰ ਦੇ ਨਾਲ ਪੰਜਾਬ ਨਹੀਂ ਸੀ ਆ ਸਕਦੇ।
ਤਾਂ ਗੁਰੂ ਸਾਹਿਬ ਜੀ ਉੱਥੇ ਦੱਖਣ ਦੇ ਵਿੱਚ ਇੱਕ ਠਹਿਰ ਗਏ। ਦੱਖਣ ਦੇ ਵਿੱਚ ਆਪਣਾ ਜੇਰ ਇਲਾਜ ਨੇ ਗੁਰੂ ਗੋਬਿੰਦ ਸਿੰਘ ਜੀ, ਔਰ ਬਾਬਾ ਬੰਦਾ ਸਿੰਘ ਬਹਾਦਰ ਨੂੰ ਇੱਧਰ ਨੂੰ ਪੰਜਾਬ ਵੱਲ ਭੇਜਿਆ। ਦਿੱਲੀ ਦੇ ਨੇੜੇ ਬਾਬਾ ਬੰਦਾ ਸਿੰਘ ਬਹਾਦਰ ਨੂੰ ਸੁਨੇਹਾ ਮਿਲ ਗਿਆ ਕਿ ਗੁਰੂ ਗੋਬਿੰਦ ਸਿੰਘ ਜੀ ਜੋਤੀ ਜੋਤ ਸਮਾ ਗਏ ਨੇ। ਤਾਂ ਕਹਿੰਦੇ ਇਹ ਸੁਣਦਿਆਂ ਸਾਰ ਮਨ ਦੇ ਵਿੱਚ ਹੋਰ ਜੋਸ਼ ਔਰ ਗੁੱਸਾ ਜਾਗਿਆ, ਔਰ ਉਸੇ ਸਾਰ ਨਾਲ ਦੇ ਜਿਹੜੇ ਸਿੰਘ ਆ ਉਹਨਾਂ ਨੂੰ ਸਾਥੀਆਂ ਸਮੇਤ ਕਹਿ ਦਿੱਤਾ ਕਿ ਵੱਧ ਤੋਂ ਵੱਧ ਸਿੰਘਾਂ ਨੂੰ ਚਿੱਠੀਆਂ ਰਾਹੀਂ ਸੁਨੇਹੇ ਪਹੁੰਚਵਾਓ, ਜਿੱਥੇ ਜਿੱਥੇ ਵੀ ਸਿੰਘ ਵੱਸਦੇ ਆ, ਆਪਾਂ ਪੰਜਾਬ ਦੇ ਵਿੱਚ ਵਜ਼ੀਰ ਖਾਨ ਦੀ ਤਹਿ ਨਹਿਸ ਕਰਨੀ ਆ। ਤਾਂ ਕਹਿੰਦੇ ਇੱਦਾਂ ਹੀ ਹੋਇਆ। ਇੱਧਰ ਵਜ਼ੀਰ ਖਾਨ ਨੂੰ ਇਸ ਗੱਲ ਦਾ ਪਤਾ ਲੱਗਾ। ਵਜ਼ੀਰ ਖਾਨ ਨੇ ਕਰਤਾਰਪੁਰ ਤੋਂ ਜਿਹੜੇ ਸਿੰਘ ਆ ਰਹੇ ਆ ਉਹਨਾਂ ਨੂੰ ਰੋਕਣ ਦੇ ਲਈ ਸ਼ੇਰ ਮੁਹੰਮਦ ਖਾਨ ਮਲੇਰਕੋਟਲੇ ਵਾਲਾ, ਉਹਦੀ ਅਗਵਾਈ ਦੇ ਵਿੱਚ ਫੌਜ ਨੂੰ ਕੀਰਤਪੁਰ ਸਾਹਿਬ ਤੋਂ ਜਿਹੜੇ ਸਿੰਘ ਆ ਰਹੇ ਆ, ਵਜ਼ੀਰ ਖਾਨ ਨੂੰ ਚੜ੍ਹਾਈ ਕਰ ਰਹੇ ਆ, ਉਹਨਾਂ ਨੂੰ ਰੋਕਣ ਦਾ ਯਤਨ ਕੀਤਾ, ਔਰ ਜਿਸ ਦੇ ਵਿੱਚ ਸ਼ੇਰ ਮੁਹੰਮਦ ਖਾਨ ਖੁਦ ਕਹਿੰਦੇ ਤੇ ਉਹਦੇ ਭਤੀਜੇ ਜਿਹੜੇ ਜੰਗਾਂ ਲੜ ਰਹੇ ਸੀ, ਬਾਬਾ ਬੰਦਾ ਸਿੰਘ ਬਹਾਦਰ ਜੀ ਦਾ ਮੁਕਾਬਲਾ ਕਰ ਰਹੇ ਸੀ, ਉਹਨਾਂ ਨੂੰ ਉਹਨਾਂ ਨੇ ਮੌਤ ਦੇ ਘਾਟ ਉਤਾਰ ਦਿੱਤਾ। ਉਹ ਖੁਦਾ ਨੂੰ ਪਿਆਰੇ ਹੋ ਗਏ, ਮਰ ਗਏ ਸ਼ੇਰ ਮੁਹੰਮਦ ਖਾਨ ਮਲੇਰਕੋਟਲੇ ਵਾਲੇ ਔਰ ਨਾਲ ਉਹਨਾਂ ਦੇ ਭਤੀਜੇ ਜਿਨ੍ਹਾਂ ਨੂੰ ਵਜ਼ੀਰ ਖਾਨ ਨੇ ਰੋਕਣ ਵਾਸਤੇ, ਸਿੰਘਾਂ ਨੂੰ ਰੋਕਣ ਵਾਸਤੇ ਭੇਜਿਆ ਹੋਇਆ ਸੀ। ਤਾਂ ਸਭ ਤੋਂ ਪਹਿਲਾਂ ਉਹਨਾਂ ਨੂੰ ਮਾਰਨ ਤੋਂ ਬਾਅਦ ਬਾਬਾ ਬੰਦਾ ਸਿੰਘ ਬਹਾਦਰ ਨੇ ਸਮਾਣੇ ਤੇ ਚੜ੍ਹਾਈ ਕੀਤੀ। ਸਮਾਣੇ ਦੇ ਵਿੱਚ ਜਲਾਲੂਦੀਨ, ਉਹ ਜਿਹੜਾ ਜਲਾਦ ਆ ਜਿਨ੍ਹਾਂ ਨੇ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਸ਼ਹੀਦ ਕੀਤਾ ਸੀ, ਉਹਨੂੰ ਸੋਧਿਆ, ਔਰ ਛੋਟੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕਰਨ ਵਾਲੇ ਜਲਾਦ ਸਾਸਲ ਬੇਗ ਤੇ ਬਾਸਲ ਬੇਗ, ਉਹਨਾਂ ਨੂੰ ਢਹਿ ਢੇਰੀ ਕਰ ਦਿੱਤਾ ਬਾਬਾ ਬੰਦਾ ਸਿੰਘ ਬਹਾਦਰ ਜੀ ਨੇ। ਔਰ ਉਸ ਤੋਂ ਬਾਅਦ ਬਾਰਾਂ ਸਤੰਬਰ ਦੀ ਗੱਲ ਕਰ ਲਈਏ, ਚੱਪੜ ਚਿੜੀ ਦੇ ਮੈਦਾਨ ਦੇ ਵਿੱਚ, ਚੱਪੜ ਚਿੜੀ ਦੇ ਮੈਦਾਨ ਦੇ ਵਿੱਚ ਵਜ਼ੀਰ ਖਾਨ ਵਿਸ਼ਰਾਮ ਕਰ ਰਿਹਾ। ਇੱਥੇ ਆ ਕੇ ਸਿੰਘਾਂ ਨੇ ਧਾਵਾ ਬੋਲ ਦਿੱਤਾ, ਜਿਹਦੇ ਵਿੱਚ ਵਜ਼ੀਰ ਖਾਨ ਦੀਆਂ ਫੌਜਾਂ ਨੇ ਵੀ ਇਧਰੋਂ ਧਾਵਾ ਬੋਲ ਦਿੱਤਾ, ਲੇਕਿਨ ਇਸ ਵਾਰ ਵਜ਼ੀਰ ਖਾਨ ਦੀ ਸਿੰਘਾਂ ਦੇ ਅੱਗੇ ਕਹਿੰਦੇ ਇੱਕ ਨਹੀਂ ਚੱਲੀ। ਸਾਰੀਆਂ ਵਜ਼ੀਰ ਖਾਨ ਦੀਆਂ ਫੌਜਾਂ ਨੂੰ ਸਿੰਘਾਂ ਨੇ ਢਹਿ ਢੇਰੀ ਕਰ ਦਿੱਤਾ, ਤਹਿ ਨੇਸ ਕਰ ਦਿੱਤਾ, ਜਿਹਦੇ ਵਿੱਚ ਕਹਿੰਦੇ ਜਿਹੜਾ ਸਿੰਘ ਇੱਥੇ ਗੁਰੂ ਗੋਬਿੰਦ ਸਿੰਘ ਜੀ ਨੇ ਭੇਜਿਆ ਬਾਬਾ ਬੰਦਾ ਸਿੰਘ ਬਹਾਦਰ ਦੇ ਨਾਲ ਬਾਜ ਸਿੰਘ, ਕਹਿੰਦੇ ਬਾਜ ਸਿੰਘ ਨੇ ਘੋੜੇ ਦੇ ਮੱਥੇ ਦੇ ਵਿੱਚ ਅਜਿਹਾ ਵਾਰ ਕੀਤਾ, ਵਜ਼ੀਰ ਖਾਨ ਧਰਤੀ ਤੇ ਡਿੱਗ ਪਿਆ। ਉਧਰੋਂ ਫਤਿਹ ਸਿੰਘ ਇੱਕ ਬੜਾ ਜੋਸ਼ੀਲਾ ਕਹਿੰਦੇ ਸੂਰਵੀਰ ਯੋਧਾ ਸਿੰਘ ਸੂਰਮਾ ਸੀ। ਫਤਿਹ ਸਿੰਘ ਨੇ ਕਹਿੰਦੇ ਵਜ਼ੀਰ ਖਾਨ ਤੇ ਅਜਿਹਾ ਵਾਰ ਕੀਤਾ, ਇੱਕ ਮੋਢੇ ਤੇ ਤਲਵਾਰ ਦਾ ਵਾਰ ਕੀਤਾ ਤੇ ਉਹ ਵਾਰ ਮੋਢੇ ਤੋਂ ਲੈ ਕੇ ਵੱਖੀ ਤੱਕ ਚੀਰਦਾ ਚੀਰਿਆ ਗਿਆ। ਇਸ ਤਰ੍ਹਾਂ ਚੱਪੜ ਚਿੜੀ ਦੇ ਮੈਦਾਨ ਦੇ ਵਿੱਚ ਵਜ਼ੀਰ ਖਾਨ ਨੂੰ ਵੀ ਢਹਿ ਢੇਰੀ ਕਰ ਦਿੱਤਾ। ਔਰ ਬਾਬਾ ਬੰਦਾ ਸਿੰਘ ਬਹਾਦਰ ਨੇ ਗੁਰੂ ਨਾਨਕ, ਗੁਰੂ ਗੋਬਿੰਦ ਸਿੰਘ ਨਾਮ ਦਾ ਇੱਕ ਸਿੱਕਾ ਜਾਰੀ ਕੀਤਾ। ਸਰਹੰਦ ਦੀ ਇੱਟ ਦੇ ਨਾਲ ਇੱਟ ਖੜਕਵਾਈ ਔਰ ਇਸ ਤਰ੍ਹਾਂ ਬਾਬਾ ਬੰਦਾ ਸਿੰਘ ਬਹਾਦਰ ਨੇ ਇੱਥੇ ਆਪਣਾ ਜ਼ੋਰ ਮੁਗਲਾਂ ਤੇ ਦਿਖਾਉਂਦਿਆਂ ਹੋਇਆਂ ਛੋਟੇ ਸਾਹਿਬਜ਼ਾਦੇ, ਵੱਡੇ ਸਾਹਿਬਜ਼ਾਦੇ, ਗੁਰੂ ਗੋਬਿੰਦ ਸਿੰਘ ਜੀ ਦੇ ਪਰਿਵਾਰ ਤੇ, ਸਿੱਖਾਂ ਤੇ ਜਿਨ੍ਹਾਂ ਨੇ ਧੱਕਾ ਕੀਤਾ ਸੀ, ਬਾਬਾ ਬੰਦਾ ਸਿੰਘ ਬਹਾਦਰ ਨੇ ਉਸ ਵਜ਼ੀਰ ਖਾਨ ਨੂੰ ਸੋਧ ਕੇ ਉਸ ਵਜ਼ੀਰ ਖਾਨ ਤੋਂ ਬਦਲਾ ਲੈ ਲਿਆ। ਅੱਗੇ ਫਿਰ ਬਹੁਤੀਆਂ ਫੌਜਾਂ ਅੱਗੇ ਉਸ ਸਰਕਾਰ ਹਕੂਮਤ, ਉਸ ਵਕਤ ਦੀ ਸਰਕਾਰ ਦਾ ਜ਼ੋਰ ਜ਼ਿਆਦਾ ਸੀ। ਆਉਣ ਵਾਲੇ ਸਮੇਂ ਦੇ ਵਿੱਚ ਫਿਰ ਕਿਵੇਂ ਹੋਰ ਕਿਹੜੇ ਕਿਹੜੇ ਕਾਰਜ ਗੁਰਦਾਸ ਨੰਗਲ ਦੀ ਗਲੀ ਲਾਹੌਰ ਦੇ ਵਿੱਚ, ਕਲਾਨੌਰ ਦੇ ਵਿੱਚ ਕਿਸ ਤਰ੍ਹਾਂ ਬਾਬਾ ਬੰਦਾ ਸਿੰਘ ਬਹਾਦਰ ਨੇ ਆਪਣੀ ਚੜ੍ਹਤ ਬਣਾਈ, ਕਿੰਨੀ ਸਮਾਂ ਹੋਰ ਕਿੰਨਾ ਸਮਾਂ ਹੋਰ ਬਾਬਾ ਬੰਦਾ ਸਿੰਘ ਬਹਾਦਰ ਨੇ ਇੱਥੇ ਪੰਜਾਬ ਦੇ ਵਿੱਚ ਉਹਨਾਂ ਦਾ ਮੁਕਾਬਲਾ ਕੀਤਾ, ਕਿਵੇਂ ਬਾਬਾ ਬੰਦਾ ਸਿੰਘ ਬਹਾਦਰ ਜੀ ਫਿਰ ਉਸ ਮੁਗਲ ਫੌਜ ਦੇ ਸਰਕਾਰ ਦੇ ਭੇਟ ਚੜ੍ਹ ਗਏ, ਕਿਵੇਂ ਬਾਬਾ ਬੰਦਾ ਸਿੰਘ ਬਹਾਦਰ ਨੂੰ ਸ਼ਹੀਦ ਕੀਤਾ ਗਿਆ, ਬਾਬਾ ਬੰਦਾ ਸਿੰਘ ਬਹਾਦਰ ਜੀ ਦਾ ਵਿਆਹ ਕਿਹਦੇ ਨਾਲ ਹੋਇਆ, ਕੌਣ ਬੱਚੇ ਸੀ, ਉਹਨਾਂ ਦੇ ਬੱਚਿਆਂ ਦਾ ਕੀ ਬਣਿਆ, ਕੀ ਸ਼ਹੀਦ ਕੀਤੇ ਗਏ, ਜੇ ਸ਼ਹੀਦ ਕੀਤੇ ਗਏ ਤਾਂ ਉਹ ਕਿਵੇਂ ਕੀਤੇ ਗਏ, ਬਾਬਾ ਬੰਦਾ ਸਿੰਘ ਬਹਾਦਰ ਨਾਲ ਕਿੰਨੇ ਕੁ ਸਿੰਘਾਂ ਤੇ ਅਤਿਆਚਾਰ ਕੀਤਾ ਗਿਆ, ਆਪਾਂ ਅਗਲੀ ਵੀਡੀਓ ਦੇ ਵਿੱਚ ਸਾਂਝਾ ਕਰਾਂਗੇ। ਜੇ ਵੀਡੀਓ ਸ਼ੇਅਰ ਕਰਦੇ ਆ, ਗੁਰੂ ਨੂੰ ਪਿਆਰ ਕਰਦੇ ਆ, ਉਸ ਸੂਰਵੀਰ ਯੋਧੇ ਬਾਬਾ ਬੰਦਾ ਸਿੰਘ ਬਹਾਦਰ ਨੂੰ ਪਿਆਰ ਕਰਦੇ ਆ, ਉਸ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਆਪਾਂ ਆਉਣ ਵਾਲੇ ਬੱਚਿਆਂ ਨੂੰ, ਆਪਣੀ ਆਉਣ ਵਾਲੀ ਨਵੀਂ ਪੀੜ੍ਹੀ ਨੂੰ ਆਪਣੇ ਇਤਿਹਾਸ ਤੋਂ ਜਾਣੂ ਕਰਵਾ ਸਕੀਏ ਕਿ ਕਿੱਡੇ ਵੱਡੇ ਸੂਰਵੀਰ ਯੋਧੇ ਸਨ ਬਾਬਾ ਬੰਦਾ ਸਿੰਘ ਬਹਾਦਰ ਜੀ। ਅਗਲੇ ਕੀ ਹੋਇਆ, ਵੀਡੀਓ ਦੇਖਣ ਵਾਸਤੇ ਜੁੜੇ ਰਹੋ ਸਾਡੇ ਨਾਲ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ, ਫੋਲੋ, ਸ਼ੇਅਰ ਜ਼ਰੂਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।